ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇਸ ਡਾਕੂਮੈਂਟਰੀ ਵਿੱਚ ਜੋ ਕਿ 20ਵੀਂ ਤੇ 21ਵੀਂ ਸਦੀ ਦੇ ਸਭ ਤੋਂ ਵਿਵਾਦਪੂਰਨ ਅਤੇ ਰਹੱਸਮਈ ਹਸਤੀ ਮੁਅੱਮਰ ਗੱਦਾਫੀ ਬਾਰੇ ਹੈ। ਇੱਕ ਐਸਾ ਆਦਮੀ ਜਿਸ ਨੇ ਚਾਰ ਦਹਾਕਿਆਂ ਤੱਕ ਲੀਬੀਆ ਨੂੰ ਚਲਾਇਆ। ਗੱਦਾਫੀ ਦੀ ਜ਼ਿੰਦਗੀ ਕ੍ਰਾਂਤੀਕਾਰੀ ਜੋਸ਼, ਤਾਨਾਸ਼ਾਹੀ ਅਤੇ ਨਾਟਕੀ ਪਤਨ ਨਾਲ ਭਰੀ ਹੋਈ ਸੀ। ਗੱਲ ਕਰੀਏ ਗੱਦਾਫੀ ਦੇ ਮੁੱਢਲੇ ਜੀਵਨ ਬਾਰੇ ਤਾਂ ਗੱਦਾਫੀ ਦਾ ਪੂਰਾ ਨਾਮ Muammar Mohammed Abu Minyar al Gaddafi ਸੀ, ਜਿਸ ਦਾ ਜਨਮ 7 ਜੂਨ 1942 ਨੂੰ ਲੀਬੀਆ ਦੇ ਸਿਰਤੇ ਸ਼ਹਿਰ ਦੇ ਇੱਕ ਰੇਗਿਸਤਾਨ ਵਿੱਚ ਹੋਇਆ। ਉਸ ਦਾ ਮੁੱਢਲਾ ਜੀਵਨ ਇੱਕ ਆਮ ਪਰਿਵਾਰ ਵਿੱਚ ਬੜੀ ਸਖਤੀ ਨਾਲ ਬੀਤਿਆ। ਗੱਦਾਫੀ ਮਿਸਰ ਦੇ ਰਾਸ਼ਟਰਪਤੀ ਗਮਾਲ ਅਬਦੁਲ ਨਾਸਰ ਦੇ ਪੈਨ ਅਰਬ ਰਾਸ਼ਟਰਵਾਦੀ ਜਜ਼ਬਾਤਾਂ ਨਾਲ ਡੂੰਘੇ ਪ੍ਰਭਾਵਿਤ ਸੀ, ਜਿਸ ਨੇ ਉਸ ਦੇ ਦਿਲ ਵਿੱਚ ਲੀਬੀਆ ਵਿੱਚ ਕ੍ਰਾਂਤੀਕਾਰੀ ਬਦਲਾਅ ਲਈ ਅਰਮਾਨ ਜਗਾਏ। ਗੱਦਾਫੀ ਦਾ ਸੱਤਾ ਵੱਲ ਸਫ਼ਰ ਸੈਨਾ ਨਾਲ ਸ਼ੁਰੂ ਹੋਇਆ। ਉਸ ਨੇ ਬੰਗਾਜ਼ੀ ਦੇ ਰਾਜਸੀ ਸੈਨਿਕ ਅਕਾਦਮੀ ਵਿੱਚ ਪੜ੍ਹਾਈ ਕੀਤੀ ਅਤੇ ਬਾਅਦ ਵਿੱਚ ਯੂਕੇ ਵਿੱਚ ਅਗਲੀ ਸਿੱਖਿਆ ਲਈ ਗਏ। 1 ਸਤੰਬਰ 1969 ਨੂੰ 27 ਸਾਲ ਦੀ ਉਮਰ ਵਿੱਚ ਗੱਦਾਫੀ ਨੇ ਕੈਪਟਨ ਅਤੇ ਨੌਜਵਾਨ ਫੌਜੀ ਅਧਿਕਾਰੀਆਂ ਦੇ ਸਮੂਹ ਦੀ ਅਗਵਾਈ ਕੀਤੀ ਅਤੇ ਇੱਕ ਕੂ ਦੇ ਦੌਰਾਨ ਬਾਦਸ਼ਾਹ ਇਦਰਿਸ ਪਹਿਲਾ ਨੂੰ ਮਾਰ ਦਿੱਤਾ। ਗੱਦਾਫੀ ਸਿਰਫ ਇੱਕ ਰਾਜਨੀਤਿਕ ਨੇਤਾ ਹੀ ਨਹੀਂ, ਬਲਕਿ ਇੱਕ ਸਿਧਾਂਤਕਾਰ ਵੀ ਸੀ। 1970 ਦੇ ਦਹਾਕੇ ਵਿੱਚ ਉਸਨੇ ਗ੍ਰੀਨ ਬੁੱਕ ਪ੍ਰਕਾਸ਼ਿਤ ਕੀਤੀ, ਜੋ ਕਿ ਤਿੰਨ ਹਿੱਸਿਆਂ ਵਾਲੀ ਰਾਜਨੀਤਿਕ ਮੈਨੀਫੈਸਟੋ ਹੈ। ਗ੍ਰੀਨ ਬੁੱਕ ਨੇ ਪੂੰਜੀਵਾਦ, ਕਮਿਊਨਿਜ਼ਮ ਦੋਨਾਂ ਨੂੰ ਰੱਦ ਕਰਦਿਆਂ ਜਮਹੂਰੀਆ ਨਾਮਕ ਸਿੱਧੇ ਲੋਕਤੰਤਰ ਦੀ ਪ੍ਰਸਤਾਵਨਾ ਕੀਤੀ। ਗੱਦਾਫੀ ਦੇ ਰਾਜ ਵਿੱਚ ਲੀਬੀਆ ਨੇ ਮਹੱਤਵਪੂਰਨ ਬਦਲਾਅ ਦੇਖੇ। ਉਸਨੇ ਤੇਲ ਉਦਯੋਗ ਨੂੰ ਰਾਸ਼ਟਰੀਕਰਨ ਕੀਤਾ, ਜਿਸ ਦੇ ਮਾਧਿਅਮ ਨਾਲ ਆਮਦਨੀ ਦੀ ਵਰਤੋਂ ਵੱਡੇ ਪੱਧਰ ਤੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ, ਸਿਹਤ ਸੇਵਾਵਾਂ ਅਤੇ ਸਿੱਖਿਆ ਦੇਣ ਲਈ ਕੀਤੀ। ਜਦਕਿ ਇਹ ਨੀਤੀਆਂ ਬਹੁਤ ਸਾਰੇ ਲੀਬੀਆ ਵਾਸੀਆਂ ਲਈ ਜੀਵਨ ਦੇ ਮਾਪਦੰਡ ਵਿੱਚ ਸੁਧਾਰ ਲਿਆਈਆਂ। ਗੱਦਾਫੀ ਦੀ ਤਾਨਾਸ਼ਾਹੀ ਨੇ ਰਾਜਨੀਤਿਕ ਅਸਹਿਮਤੀ ਅਤੇ ਅਭਿਵਿਅਕਤੀ ਦੀ ਆਜ਼ਾਦੀ ਨੂੰ ਰੋਕਿਆ। ਗੱਦਾਫੀ ਦਾ ਰਾਜ ਬੇਹੱਦ ਮਨੁੱਖੀ ਅਧਿਕਾਰ ਦੀ ਉਲੰਘਣਾ ਨਾਲ ਚਿੰਨ੍ਹਿਤ ਸੀ। ਰਾਜਨੀਤਿਕ ਵਿਰੋਧੀਆਂ ਨੂੰ ਕੈਦ, ਤਸ਼ੱਦਦ ਜਾਂ ਮਾਰ ਦਿੱਤਾ ਗਿਆ ਅਤੇ ਇੱਕ ਵਿਆਪਕ ਸੁਰੱਖਿਆ ਯੰਤਰ ਦੇ ਡਰ ਦਾ ਵਾਤਾਵਰਣ ਬਣਾਇਆ। 1996 ਵਿੱਚ ਹੋਈ ਵਿਖਿਆਤ ਅਬੂ ਸਲੀਮ ਜੇਲ੍ਹ ਕਤਲੇਆਮ, ਜਿੱਥੇ 1200 ਤੋਂ ਵੱਧ ਕੈਦੀਆਂ ਨੂੰ ਮਾਰਿਆ ਗਿਆ, ਉਸ ਦੇ ਕਠੋਰ ਰਾਜ ਦਾ ਕਾਲੇ ਦਾਗ ਵਾਂਗ ਹੈ। ਗੱਲ ਕਰਦੇ ਹਾਂ ਮੁਅੱਮਰ ਗੱਦਾਫੀ ਬਾਰੇ ਕੁਝ ਅਜੀਬ ਤੇ ਦਿਲਚਸਪ ਤੱਥ। ਗੱਦਾਫੀ ਦੀ ਪੋਸ਼ਾਕ ਆਮ ਤੌਰ ਤੇ ਰੰਗ-ਬਰੰਗੀ ਅਤੇ ਅਜੀਬ ਹੁੰਦੀ ਸੀ। ਉਹ ਅਕਸਰ ਰਵਾਇਤੀ ਲੀਬੀਆਸੀ ਲਿਬਾਸਾਂ ਵਿੱਚ, ਜਿਨ੍ਹਾਂ ਵਿੱਚ ਸੋਨੇ ਦੇ ਕੰਮ ਵਾਲੇ ਗਾਊਨ ਸ਼ਾਮਲ ਹੁੰਦੇ ਸਨ, ਜਾਂ ਫਿਰ ਸੱਭਿਆਚਾਰਕ ਪਹਿਰਾਵੇ ਵਿੱਚ ਨਜ਼ਰ ਆਉਂਦਾ ਸੀ। ਗੱਦਾਫੀ ਨੂੰ ਆਪਣੇ ਸੁਰੱਖਿਆ ਪ੍ਰਬੰਧਾਂ ਤੇ ਬਹੁਤ ਜ਼ਿਆਦਾ ਭਰੋਸਾ ਸੀ। ਉਹ ਹਮੇਸ਼ਾ ਇੱਕ ਮੋਰਚਾਬੰਦ ਤੰਬੂ ਵਿੱਚ ਰਹਿੰਦਾ ਸੀ। ਗੱਦਾਫੀ ਦੀ ਸੁਰੱਖਿਆ ਦੇਖਣ ਵਾਲਾ ਦਸਤੇ ਵਿੱਚ ਸਿਰਫ ਮਹਿਲਾ ਸੁਰੱਖਿਆਕਰਤਾ ਸ਼ਾਮਲ ਸਨ। ਉਹਨਾਂ ਨੂੰ ਅਮਾਜ਼ੋਨ ਗਾਰਡ ਕਿਹਾ ਜਾਂਦਾ ਸੀ ਤੇ ਇਹ ਯਕੀਨੀ ਬਣਾਇਆ ਜਾਂਦਾ ਸੀ ਕਿ ਇਹ ਸਾਰੀਆਂ ਕੁੜੀਆਂ ਕੁਆਰੀਆਂ ਹੁੰਦੀਆਂ ਸਨ। ਗੱਦਾਫੀ ਬਾਰੇ ਕਈ ਵਾਰ ਰੋਮਾਂਸ ਅਤੇ ਵਿਆਹ ਦੇ ਕਈ ਦਿਲਚਸਪ ਕਹਾਣੀਆਂ ਸੁਣੀਆਂ ਜਾਂਦੀਆਂ ਹਨ। ਉਹਦੇ ਬਾਰੇ ਕਹਿੰਦੇ ਹਨ ਕਿ ਉਹ ਕਈ ਮਹਿਲਾਵਾਂ ਨਾਲ ਰਿਸ਼ਤਿਆਂ ਵਿੱਚ ਸੀ ਤੇ ਉਹਨਾਂ ਵਿੱਚੋਂ ਕੁਝ ਨੂੰ ਉੱਚ ਅਹੁਦਿਆਂ ਤੇ ਨਿਯੁਕਤ ਕਰਦਾ ਸੀ। ਗੱਦਾਫੀ ਆਪਣੇ ਨਜ਼ਰੀਏ ਨੂੰ ਪਸੰਦ ਕਰਨ ਵਾਲੇ ਸੈਂਕੜੇ ਪੋਸਟਰ ਅਤੇ ਤਸਵੀਰਾਂ ਨਾਲ ਘਿਰਿਆ ਰਹਿੰਦਾ ਸੀ। ਉਸ ਦੀ ਤਸਵੀਰ ਲੀਬੀਆ ਦੇ ਹਰ ਨੁੱਕੜ ਵਿੱਚ ਵਿਖਾਈ ਦਿੰਦੀ ਸੀ।
ਗੱਦਾਫੀ ਦੀ ਗੱਡੀ ਵੀ ਬਹੁਤ ਦਿਲਚਸਪ ਸੀ। ਉਸ ਦੇ ਕੋਲ ਇੱਕ ਸੋਨੇ ਦੀ ਮਰਸੀਡੀਜ਼ ਗੱਡੀ ਸੀ, ਜਿਸ ਨੂੰ ਵਿਸ਼ੇਸ਼ ਤੌਰ ਤੇ ਉਸ ਲਈ ਤਿਆਰ ਕੀਤਾ ਗਿਆ ਸੀ। ਗੱਦਾਫੀ ਦੀ ਭਾਸ਼ਣ ਸਟਾਈਲ ਬਹੁਤ ਹੀ ਅਜੀਬ ਸੀ। ਉਸ ਦੇ ਲੰਬੇ ਤੇ ਕਈ ਵਾਰ ਅਸਪਸ਼ਟ ਭਾਸ਼ਣ ਕਈ ਵਾਰ ਉਪਹਾਸ ਦਾ ਵਿਸ਼ਾ ਬਣਦੇ ਸਨ। ਗੱਦਾਫੀ ਨੂੰ ਮੈਡਲਾਂ ਦਾ ਬਹੁਤ ਸ਼ੌਕ ਸੀ। ਉਹ ਆਪਣੇ ਸੈਨਿਕ ਵਰਦੀ ਤੇ ਅਨੇਕਾਂ ਮੈਡਲ ਲਗਾਉਂਦਾ ਸੀ, ਜਿਨ੍ਹਾਂ ਵਿੱਚੋਂ ਕਈ ਉਸਨੇ ਖੁਦ ਨੂੰ ਸਨਮਾਨਿਤ ਕੀਤੇ ਸਨ। 2011 ਦੀ ਅਰਬ ਵਸੰਤ ਗੱਦਾਫੀ ਲਈ ਅਖੀਰ ਦਾ ਸ਼ੁਰੂਆਤ ਸੀ। ਟੂਨੀਸੀਆ ਅਤੇ ਮਿਸਰ ਵਿੱਚ ਉੱਠੇ ਪ੍ਰਦਰਸ਼ਨਾਂ ਤੋਂ ਪ੍ਰਭਾਵਿਤ ਹੋ ਕੇ ਲੀਬੀਆ ਵਾਸੀਆਂ ਨੇ ਸੜਕਾਂ ਤੇ ਉਤਰ ਕੇ ਰਾਜਨੀਤਿਕ ਸੁਧਾਰ ਅਤੇ ਗੱਦਾਫੀ ਦੇ ਰਾਜ ਦੇ ਅੰਤ ਦੀ ਮੰਗ ਕੀਤੀ। ਪ੍ਰਦਰਸ਼ਨ ਜਲਦੀ ਹੀ ਪੂਰੀ ਸਿਵਲ ਜੰਗ ਵਿੱਚ ਬਦਲ ਗਏ। ਨਾਟੋ ਨੇ ਹਵਾਈ ਹਮਲਿਆਂ ਨਾਲ ਬਗਾਵਤੀਆਂ ਦੀ ਸਹਾਇਤਾ ਕੀਤੀ। 20 ਅਕਤੂਬਰ 2011 ਨੂੰ ਗੱਦਾਫੀ ਨੂੰ ਉਸ ਦੇ ਜਨਮ ਸਥਾਨ ਸਿਰਤੇ ਵਿੱਚ ਬਗਾਵਤੀ ਫੌਜਾਂ ਦੁਆਰਾ ਕੈਦ ਕਰਕੇ ਮਾਰ ਦਿੱਤਾ ਗਿਆ ਅਤੇ ਉਸ ਦੇ 42 ਸਾਲ ਦੇ ਰਾਜ ਨੂੰ ਖਤਮ ਕਰ ਦਿੱਤਾ ਗਿਆ।